ਚੰਗੇ ਇਨਸਾਨ ਦੇ ਨਾਲ ਰਹਿ ਕੇ ਬੰਦਾ ਚੰਗਾ ਬਣਦਾ ਹੈ, ਮਾੜੇ ਦੀ ਸੰਗਤ ਨਾਲ ਮਾੜਾ ਬਣਦਾ। ਪਰ ਆਪਾਂ ਨਾ ਜ਼ਿਆਦਾਤਰ ਇੱਕ ਗੱਲ ਸੁਣਨ ਨੂੰ ਮਿਲਦੀ ਹੈ, ਫਲਾਣਾ ਜੀ ਉਹ ਤਾਂ ਜੀ ਦਾਰੂ ਵੀ ਪੀਂਦਾ ਹੈ, ਉਹ ਗੁਰਦੁਆਰੇ ਵੀ ਨਹੀਂ ਜਾਂਦਾ, ਰੱਬ ਨੂੰ ਵੀ ਨਹੀਂ ਮੰਨਦਾ, ਪਰ ਉਹਨੂੰ ਤਾਂ ਕੋਈ ਦੁੱਖ ਹੀ ਨਹੀਂ ਹੈ, ਉਹ ਤਾਂ ਬੜਾ ਸੁਖੀ ਹੈ। ਪਰ ਮੈਂ ਰੱਬ ਨੂੰ ਵੀ ਮੰਨਦਾ ਜੀ, ਮੈਂ ਪਾਠ ਵੀ ਕਰਦਾ ਜੀ, ਮੈਂ ਗੁਰਦੁਆਰੇ ਵੀ ਜਾਂਦਾ, ਮੰਦਰ ਵੀ ਜਾਂਦਾ, ਜਿਸ ਜਿਸ ਧਰਮ ਨਾਲ ਬਿਲੋਂਗ ਕਰਦੇ। ਜ਼ਿਆਦਾ ਕੁਐਸਚਨ ਸਭ ਤੋਂ ਪਹਿਲਾਂ ਇਹ ਹੁੰਦਾ ਸਾਨੂੰ ਹਰ ਕਿਸੇ ਦਾ ਵੀ ਅਸੀਂ ਜੀ ਮੰਨਦੇ ਹਾਂ, ਪਰ ਜਿਹੜੇ ਨਹੀਂ ਮੰਨਦੇ ਉਹ ਤਾਂ ਸੌਖੇ ਹੈ, ਇਹ ਮੰਨਣ ਵਾਲਾ ਤਾਂ ਤੰਗ ਹੀ ਰਹਿੰਦਾ ਹੈ। ਇਹ ਮੈਂ ਇਸ ਦੇ ਵਾਸਤੇ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਜੇ ਆਪਾਂ ਨੂੰ ਸੌਖੀ ਸਮਝ ਆ ਜਾਏ। ਦੋ ਦੋਸਤ ਇਕੱਠੇ ਰਹਿੰਦੇ ਸੀ, ਕਮਰੇ 'ਚ ਰੂਮ ਪਾਰਟਨਰ ਸੀ, ਇਕੱਠੇ ਰਹਿੰਦੇ ਸੀ। ਬਟ ਪ੍ਰੋਬਲਮ ਇਹ ਸੀ ਦੋਨਾਂ ਦੀ ਮੱਤ ਨਹੀਂ ਸੀ ਰਲਦੀ। ਇੱਕ ਮਨਮੁਖ ਸੀ, ਇੱਕ ਗੁਰਮੁਖ ਸੀ। ਇੱਕ ਰੋਜ਼ ਸਤਸੰਗ ਕਰਨ ਵਾਲਾ, ਗੁਰੂ ਘਰ ਜਾਣ ਵਾਲਾ ਤੇ ਆਪਣਾ ਕੰਮ ਕਰਨ ਵਾਲਾ। ਇੱਕ ਰੋਜ਼ ਪੱਬਾਂ ਕਲੱਬਾਂ 'ਚ ਜਾਣ ਵਾਲਾ ਔਰ ਮਾੜੀ ਸੰਗਤ ਕਰਨ ਵਾਲਾ ਤੇ ਉਹ ਜਿਹੜੇ ਮਾੜੇ ਕੰਮ ਨਸ਼ੇ ਕਰਨ ਵਾਲਾ। ਹੁਣ ਦੋਨਾਂ ਦੀ ਮੱਤ ਤੇ ਰਲਦੀ ਨਹੀਂ। ਤੇ ਹੁਣ ਆਹੀ ਕੁਐਸਚਨ ਦੇ ਰੋਜ਼ ਉਹਨਾਂ ਦੀ ਆਪਸ 'ਚ ਹੁੰਦੀ ਗੱਲ ਵੀ ਯਾਰ ਜਿਹੜੇ ਨਾਮ ਜਪਦੇ ਔਖੇ ਹੀ ਰਹਿੰਦੇ ਆ ਤੇ ਮੈਂ ਵੇਖ ਮੋਜਾਂ ਲੈਨਾ, ਮੈਂ ਵੇਖ ਮੋਜਾਂ ਲੈਨਾ। ਪਰ ਉਹ ਸਤਸੰਗੀ ਸੀ, ਉਹ ਮਹਾਂਪੁਰਖਾਂ ਕੋਲ ਜਾਇਆ ਕਰੇ ਤੇ ਉਹ ਪੁੱਛਿਆ ਕਰੇ, ਬਾਬਾ ਜੀ ਇਹ ਲੋਕ ਸੌਖੇ ਨੇ ਤੇ ਜਿਹੜਾ ਸਤਸੰਗ ਕਰਦਾ ਔਖਾ ਰਹਿੰਦਾ ਹੈ। ਅਸਲ ਵਿੱਚ ਗੁਰਮੁਖੋ ਉਹਨਾਂ ਦਾ ਸਮਾਂ ਇਦਾਂ ਹੀ ਬੀਤਦਾ ਗਿਆ, ਆਪਸ 'ਚ ਰਹਿੰਦੇ ਵੀ ਗਏ, ਸਮਾਂ ਬੀਤਦਾ ਰਿਹਾ। ਇੱਕ ਦਿਨ ਰਾਤ ਦਾ ਟਾਈਮ ਹੋ ਗਿਆ, ਗੁਰਮੁਖ ਵੀ ਕੰਮ ਤੋਂ ਆਇਆ ਤੇ ਮਨਮੁਖ ਵੀ ਕੰਮ ਤੋਂ ਆਇਆ। ਜਦੋਂ ਕਮਰੇ 'ਚ ਆ ਗਏ ਆਏ ਤੇ ਜਿਹੜਾ ਗੁਰਮੁਖ ਸੀ ਨਾ, ਉਹਦੇ ਪੈਰ ਦੇ ਵਿੱਚ ਕੰਡਾ ਵੱਜਿਆ, ਸੂਲ ਵੱਜੀ ਹੈ ਤੇ ਉਹ ਚੀਸਾਂ ਵੱਟਦੀਆਂ ਨੇ ਉਹਦੇ ਵਿੱਚ ਤੇ ਦਰਦ ਹੋ ਰਹੀ ਹੈ, ਦਰਦ ਨਾਲ ਕਰਾਹ ਰਿਹਾ। ਸੂਲ ਤਾਂ ਨਿਕਲ ਗਈ ਪਰ ਉਹਦੇ ਅੰਦਰ ਵਿਸ ਵਾਂਗੂ ਦਰਦ ਹੁੰਦੀ ਹੈ। ਤੇ ਜਿਹੜਾ ਸੀ ਮਨਮੁਖ, ਉਹਨੂੰ ਛੇ ਸੱਤ ਸੋਨੇ ਦੀਆਂ ਮੋਹਰਾਂ ਹੱਥ ਆ ਗਈਆਂ। ਹੁਣ ਉਹ ਤਾਂ ਦਰਦ ਨਾਲ ਪਿਆ ਹੈ, ਉਹ ਜਿਹੜਾ ਮਨਮੁਖ ਸੀ ਨਾ ਉਹ ਬੜਾ ਖੁਸ਼ ਹੈ। ਕਹਿੰਦਾ ਵੇਖ ਓਏ, ਮੈਂ ਤੈਨੂੰ ਕਹਿੰਦਾ ਸੀ ਨਾ ਤੂੰ ਰੋਜ਼ ਹੀ ਬਾਬਿਆਂ ਕੋਲ ਤੁਰਿਆ ਰਹਿੰਦਾ, ਤੇ ਮੇਰੇ ਵੇਖ ਹੈ ਨਾ ਮੌਜਾਂ। ਆਪਾਂ ਨਾ ਤੇ ਕਿਸੇ ਰੱਬ ਨੂੰ ਮੰਨੀਏ, ਨਾ ਕਿਸੇ ਬਾਬੇ ਨੂੰ ਮੰਨੀਏ, ਨਾ ਕਿਤੇ ਮੱਥਾ ਟੇਕੀਏ, ਆਪਾਂ ਖਾਈਦਾ ਪੀਦਾ ਮੌਜਾਂ ਲਈਦੀਆਂ। ਤੇ ਵੇਖ ਤੂੰ ਅੱਜ ਪਿਆ ਰੋਨਾ ਹੈ ਤੇ ਮੇਰੇ ਕੋਲ ਆ ਸੋਨੇ ਦੀਆਂ ਮੋਹਰਾਂ ਹੈ। ਤੇ ਸਾਧ ਸੰਗਤ ਕਹਿੰਦੇ ਨਾ ਵੀ ਬੂੰਦ ਪਾਣੀ ਦੀ ਪੱਥਰ ਤੇ ਪੈਂਦੀ ਰਵੇ ਤੇ ਉਹ ਪੈਂਦੇ ਪੈਂਦੇ ਉੱਥੇ ਮੋਹਰਾਂ ਕਰ ਹੀ ਦਿੰਦੀ ਹੈ। ਅੱਜ ਇਹ ਦਰਦ ਨਾਲ ਕਰਾਹ ਰਿਹਾ ਸੀ, ਇਹ ਮੌਜਾਂ ਨਾਲ ਹੱਸਦਾ ਸੀ, ਉਹਨੂੰ ਛੇੜਦਾ ਸੀ। ਦਿਨ ਚੜ੍ਹਿਆ, ਉਹ ਸੰਤਾਂ ਕੋਲ ਗਿਆ, ਕਹਿੰਦਾ ਬਾਬਾ ਜੀ, ਉਹਨੂੰ ਨਾਲ ਹੀ ਲੈ ਗਿਆ। ਕਹਿੰਦਾ ਤੂੰ ਵੀ ਮੇਰੇ ਨਾਲ ਚੱਲ, ਅੱਜ ਆਪਾਂ ਬਾਬਿਆਂ ਨੂੰ ਪੁੱਛ ਹੀ ਲੈਂਦੇ ਹਾਂ। ਬਾਬੇ ਰੋਜ਼ ਹੀ ਕਹਿੰਦੇ ਸੀ ਵੀ ਜਿਹੜਾ ਸਤਸੰਗ ਕਰਦਾ ਹੈ ਉਹਨੂੰ ਸੁੱਖ ਮਿਲਦਾ ਹੈ, ਕੁਸੰਗਤ ਵਾਲਾ ਜਿਹੜਾ ਹੈ ਉਹਦਾ ਫਲ ਜਿਹੜਾ ਮਾੜਾ ਹੁੰਦਾ ਹੈ, ਦੁੱਖ ਉਹਦਾ ਫਲ ਹੁੰਦਾ ਹੈ। ਤੇ ਮੈਂ ਦੁਖੀ ਹਾਂ ਸਤਸੰਗ ਵਾਲਾ ਤੇ ਤੈਨੂੰ ਮੋਹਰਾਂ ਮਿਲੀਆਂ ਨੇ, ਆਪਾਂ ਪੁੱਛਦੇ ਹਾਂ, ਚੱਲ। ਕਹਿੰਦਾ ਚਲੇ ਗਏ। ਹੁਣ ਅੱਜ ਗੁਰਮੁਖ ਨੇ ਵੀ ਨਾ ਨਮਸਕਾਰ ਨਾ ਕੀਤੀ, ਕਿਉਂ? ਇਹਦੇ ਮਨ ਵਿੱਚ ਅੱਜ ਸ਼ੰਕਾ ਆ ਗਿਆ।
ਤੇ ਜਾ ਕੇ ਬੈਠ ਗਏ। ਆਂਹਦਾ, ਬਾਬਾ ਜੀ, ਆ ਤੁਹਾਡਾ ਚੇਲਾ ਰਾਤ ਦਾ ਰੋਈ ਜਾਂਦਾ, ਇਹਦੇ ਸੂਲੀ ਵੱਜਿਆ, ਕੰਡਾ ਵੱਜਾ ਹੈ। ਅੱਛਾ, ਕਹਿੰਦੇ ਸੱਟ ਵੱਜ ਗਈ? ਕਹਿੰਦੇ ਕੀ ਗੱਲ ਹੋ ਗਈ? ਕਹਿੰਦਾ ਬਾਬਾ ਜੀ ਪਤਾ ਹੀ ਨਹੀਂ, ਮੈਂ ਤਾਂ ਨਾ ਸੁੱਖ ਵੇਖਿਆ ਹੀ ਨਹੀਂ। ਉਹ ਫਿਰ ਜਦੋਂ ਬੰਦੇ ਨੂੰ ਇੱਕ ਦੁੱਖ ਆ ਜਾਵੇ, ਫਿਰ ਸਾਰੇ ਸੁੱਖਾਂ ਨੂੰ ਦੁੱਖ ਦੱਸਦਾ। ਮੈਂ ਤਾਂ ਸੁੱਖ ਵੇਖਿਆ ਹੀ ਨਹੀਂ, ਆ ਵੇਖੋ ਮੈਂ ਰਾਤ ਦਾ ਰੋਨਾ। ਇਹ ਰੋਜ਼ ਹੀ ਮੈਨੂੰ ਕਹਿੰਦਾ ਸੀ, ਪਰ ਮੈਂ ਤੁਹਾਡੀ ਗੱਲ ਤੇ ਰਿਹਾ ਵੀ ਰੱਬ ਦਾ ਨਾਮ ਜਪਣਾ ਚਾਹੀਦਾ। ਇਹ ਵੇਖੋ ਕਿੱਡਾ ਖੁਸ਼ ਹੈ, ਇਹਨੂੰ ਸੋਨੇ ਦੀਆਂ ਮੋਹਰਾਂ ਮਿਲੀਆਂ ਨੇ, ਇਹ ਰੱਬ ਨੂੰ ਗਾਲਾਂ ਕੱਢਦਾ, ਇਹਨੂੰ ਸੋਨੇ ਦੀਆਂ ਮੋਹਰਾਂ, ਤੇ ਮੈਂ ਰੱਬ ਦਾ ਨਾਮ ਜਪਦਾ ਤੇ ਮੇਰਾ ਵੇਖੋ ਸਾਰੀ ਰਾਤ ਤੰਗ ਹੈ। ਉਹ ਸੰਤ ਚੁੱਪ ਕਰਕੇ ਕੁਛ ਚਿਰ ਚੁੱਪ ਕਰਕੇ ਬੈਠੇ, ਸ਼ਾਂਤ ਹੋ ਗਏ, ਫਿਰ ਨੇਤਰ ਖੋਲੇ ਤੇ ਫਿਰ ਆਂਹਦੇ ਨੇ, ਗੱਲ ਸੁਣ, ਗੱਲ ਤੇਰੀ ਵੀ ਠੀਕ ਹੈ, ਗੱਲ ਤੇਰੀ ਵੀ ਠੀਕ ਹੈ, ਪਰ ਮੈਂ ਉਸੇ ਗੱਲ ਤੇ ਆ ਵੀ ਸਤਸੰਗ ਕਰਨ ਵਾਲੇ ਦਾ ਫਲ ਸੁੱਖ ਸਰੂਪ ਹੋਇਆ ਕਰਦਾ ਹੈ ਤੇ ਕੁ ਸੰਗਤ, ਮਾੜੀ ਸੰਗਤ ਕਰਨ ਵਾਲੇ ਦਾ ਜਿਹੜਾ ਫਲ ਹੈ ਉਹ ਮਾੜਾ ਹੀ ਹੋਇਆ ਕਰਦਾ ਹੈ। ਤੇ ਕਹਿੰਦਾ ਬਾਬਾ ਜੀ ਇਹਨੂੰ ਤਾਂ ਸੋਨੇ ਦੀਆਂ ਮੋਹਰਾਂ ਮਿਲੀਆਂ ਨੇ ਤੇ ਮੈਂ ਤੰਗ ਆ, ਮੇਰੇ ਕੰਡਾ ਚੁੱਭਿਆ ਹੈ। ਕਹਿੰਦੇ ਹਾਂ, ਇਹ ਜਿਹੜਾ ਤੇਰੇ ਕੰਡਾ ਚੁੱਭਿਆ ਹੈ, ਸੁਣ ਇਹਦੀ ਗੱਲ ਵੀ। ਕਦੇ ਤੇਰੇ ਨਾਲ ਐਸਾ ਭਾਣਾ ਵਰਤਣਾ ਸੀ, ਐਸਾ ਭਾਣਾ ਵਰਤਣਾ ਸੀ, ਉਹਦੇ ਵਿੱਚ ਤੇਰੀ ਜਾਨ ਵੀ ਜਾ ਸਕਦੀ ਸੀ, ਪਰ ਆਹ ਨਿੱਕਾ ਜਿਹਾ ਕੰਡਾ ਵੱਜਿਆ ਤੇ ਇਸ ਉਹ ਸੂਲੀ ਤੋਂ ਸੂਲ ਬਣ ਗਈ ਨਿੱਕੀ ਜੀ, ਤੇ ਤੇਰਾ ਦੁੱਖ ਕੱਟਿਆ ਗਿਆ, ਤੇਰਾ ਉਹ ਸੰਕਟ ਕੱਟਿਆ ਗਿਆ। ਹੱਸ ਕੇ ਕਹਿੰਦਾ ਬਾਬਾ ਜੀ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਕਹਿੰਦਾ ਚਲੋ ਮੇਰਾ ਤਾਂ ਕੱਟਿਆ ਗਿਆ, ਇਹਨੂੰ ਸੋਨੇ ਦੀਆਂ ਮੋਹਰਾਂ ਕਿਹੜੇ ਨਾਮ 'ਚ ਦਿੱਤੀਆਂ ਨੇ? ਰੱਬ ਨੇ ਇਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਨੇ। ਕਹਿੰਦੇ ਹਾਂ, ਇਹ ਵੀ ਸ਼ੰਕਾ ਤੇਰਾ ਕੱਢ ਦਿੰਦੇ ਆ। ਇਹਨੂੰ ਗੱਲ ਠੀਕ ਹੈ, ਚਾਰ ਪੰਜ ਸੋਨੇ ਦੀਆਂ ਮੋਹਰਾਂ ਮਿਲੀਆਂ। ਉਹਨੂੰ ਆਂਹਦੇ ਪੁਰਖਿਆ ਇਹ ਦੱਸ ਤੈਨੂੰ ਇਹ ਸੋਨੇ ਦੀਆਂ ਮੋਹਰਾਂ ਕਿੱਥੋਂ ਮਿਲੀਆਂ ਨੇ? ਕਹਿੰਦਾ ਜੀ ਇਹ ਉੱਥੇ ਫਲਾਣੀ ਥਾਂ ਮੈਂ ਖੜਾ ਸਾਂ, ਉੱਥੇ ਘੜਾ ਸੀ, ਘੜੇ ਦੇ ਵਿੱਚ ਸੀ ਮੋਹਰਾਂ। ਕਹਿੰਦੇ ਘੜੇ 'ਚ ਕੱਲੀਆਂ ਮੋਹਰਾਂ ਸੀ, ਕੁਛ ਹੋਰ ਵੀ ਸੀ? ਕਹਿੰਦੇ ਹਾਂ, ਬਾਕੀ ਘੜੇ 'ਚ ਕੋਲੇ ਸੀ। ਫਿਰ ਸੰਤ ਆਖਣ ਲੱਗੇ ਕੋਲੇ ਨਹੀਂ ਸੀ, ਉਹ ਸੀ ਤਾਂ ਸਾਰੀਆਂ ਹੀ ਮੋਹਰਾਂ। ਹੁਣ ਉਹ ਗੁਰਮੁਖ ਨੂੰ ਕਹਿਣ ਲੱਗਾ, ਗੁਰਮੁਖਾ ਤੂੰ ਚੰਗੇ ਕਰਮ ਕਰ ਕਰਕੇ ਕਰ ਕਰਕੇ ਉਹ ਜਿਹੜੀ ਸੂਲੀ ਸੀ ਉਹ ਤੋਂ ਨਿੱਕੀ ਜਿਹੀ ਸੂਲ ਬਣ ਗਈ, ਤੇਰਾ ਸਾਰੇ ਪਾਪ ਕੱਟੇ ਗਏ। ਇਹਦਾ ਸੋਨੇ ਦਾ ਘੜਾ ਭਰਿਆ ਸੀ, ਉਹ ਘੜਾ ਉਹ ਘੜਾ ਵੀ ਸੋਨੇ ਦਾ ਸੀ ਤੇ ਵਿੱਚ ਸਾਰਾ ਭਰਿਆ ਵੀ ਸੋਨੇ ਦੀਆਂ ਮੋਹਰਾਂ ਨਾਲ ਹੀ ਸੀ, ਪਰ ਜਿਹੜੇ ਰੋਜ਼ ਦੇ ਕਰਮ ਕਰਦਾ ਰਿਹਾ ਕਰਦਾ ਰਿਹਾ ਕਰਦਾ ਰਿਹਾ, ਇਹਦੀਆਂ ਮੋਹਰਾਂ ਵੀ ਕੋਲੇ ਬਣ ਗਈਆਂ। ਤੇ ਜਿਹੜੀਆਂ ਚਾਰ ਪੰਜ ਮੋਹਰਾਂ ਇਹਨੂੰ ਮਿਲੀਆਂ ਨਾ, ਇਹ ਤੇਰੀ ਸੰਗਤ ਕਰਕੇ ਮਿਲੀਆਂ, ਤੇਰੇ ਨਾਲ ਰਹਿੰਦਾ ਸੀ, ਤੇਰੀਆਂ ਗੱਲਾਂ ਕਦੇ ਕਦੇ ਸੁਣਦਾ ਸੀ, ਉਹਦਾ ਇਹ ਫਲ ਸਰੂਪ ਹੈ। ਇਸ ਕਰਕੇ ਕਦੇ ਸ਼ੰਕਾ ਨਹੀਂ ਕਰਨਾ ਚਾਹੀਦਾ। ਗੁਰਮੁਖ ਨੂੰ ਹਮੇਸ਼ਾ ਹੀ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਗੁਰਮੁਖਾਂ ਨੂੰ ਔਂਕੜਾਂ ਤੇ ਆਉਂਦੀਆਂ, ਪਰ ਉਹ ਮਾਲਕ ਉਹਦਾ ਦੁੱਖ ਕੱਟਦਾ ਹੁੰਦਾ। ਤੇ ਦੂਜੇ ਜਿਹੜੇ ਮੌਜਾਂ ਕਰਦੇ ਨੇ, ਉਹ ਕਹਿੰਦੇ ਆਪਾਂ ਤਾਂ ਮੌਜਾਂ ਕਰਦੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਪਿਛਲੀ ਪ੍ਰਾਰਬਧ ਕਰਕੇ ਮੌਜਾਂ ਨੇ, ਪਰ ਉਹ ਆਪਣੀਆਂ ਪ੍ਰਾਰਬਧ ਨਾਲ ਪ੍ਰਾਰਬਧ ਨੂੰ ਖਤਮ ਕਰ ਰਹੇ ਨੇ ਮੌਜਾਂ ਕਰ ਕਰਕੇ, ਇੱਕ ਦਿਨ ਉਹ ਜ਼ੀਰੋ ਹੋ ਜਾਊਗਾ। ਇਸ ਕਰਕੇ ਗੁਰਮੁਖਾਂ ਦੀ ਸੰਗਤ ਕਰਿਆ ਕਰੋ।